ਜਿਹੜਾ ਪਿੱਛੇ ਯੂਜੀਸੀ ਦਾ ਫਰਾਡ ਹੋਇਆ ਸੀਗਾ, ਐਫ ਆਈ ਆਰ ਦਰਜ ਕਰਾਈ ਗਈ, ਮੇਰੇ ਬ੍ਰਦਰ ਸੀਗੇ ਉਹਦਾ ਪ੍ਰਧਾਨ ਸੀਗੇ। ਤੁਸੀਂ ਦੇਖੋ ਵੀ ਉਸ ਤੋਂ ਤੋਂ ਬਾਅਦ ਅੱਜ ਕਿੰਨੇ ਸਾਲ ਹੋ ਗਏ, ਸਮੂਹਿਕ ਤੌਰ ਦੇ ਉੱਤੇ ਵਾਰ-ਵਾਰ ਕਹਿਣ ਦੇ ਬਾਵਜੂਦ ਵੀ ਜਿਹੜੀਆਂ ਬਾਅਦ ਵਿੱਚ ਮੈਨੇਜਮੈਂਟਾਂ ਆਈਆਂ, ਤਾਂ ਉਹ ਅਸੀਂ ਆਪਣੇ ਆਪ ਨੂੰ ਉਹ ਪੈਸਾ ਉਸ ਲਿਸਟ ਚੋਂ ਸਾਫ਼ ਕਰਾ ਕੇ ਅਸੀਂ ਹੋਰ ਪੈਸਾ ਨਹੀਂ ਲਿਆ ਸਕਦੇ। ਜਿਹੜੀ ਉਸ ਟਾਈਮ ਜਿਨ੍ਹਾਂ ਲੋਕਾਂ ਨੇ ਗਲਤੀ ਕੀਤੀ, ਉਹਦੇ ਨਾਲ ਸਾਡੇ ਇਸ ਮੈਨੇਜਮੈਂਟ ਦਾ, ਸਾਡੇ ਇਸ ਜਿਹੜੀ ਸੁਸਾਇਟੀ ਦਾ ਔਰ ਸਾਡੇ ਸ- ਜਿਹੜੇ ਬੱਚੇ ਤੇ ਪੜ੍ਹ ਰਹੇ ਆ, ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ। ਕਿਸੇ ਵੀ ਲੈਵਲ ਦੇ ਉੱਤੇ, ਚਾਹੇ ਕੋਰਟ 'ਚ ਜਾਂਦੇ, ਚਾਹੇ ਹੋਰ ਕਰਦੇ, ਕਈ ਰਸਤੇ ਸੀਗੇ। ਜੇ ਜੇ ਯੂਜੀਸੀ ਨੇ ਸਾਨੂੰ ਬਿਨਾਂ ਕਿਸੇ ਕਸੂਰ ਦੇ ਦੋਸ਼ੀ ਠਹਿਰਾ ਦਿੱਤਾ ਸਾਡੀ ਜਿਹੜੀ ਸੁਸਾਇਟੀ ਹੈਗੀ ਆ, ਤਾਂ ਉਹਨਾਂ ਨੇ ਗਲਤੀ ਇੱਕ ਬੰਦੇ ਨੇ ਕੀਤੀ, ਦੋ ਨੇ ਕੀਤੀ, ਉਹ ਭੁਗਤ ਸਾਡੇ ਹਜ਼ਾਰਾਂ ਬੱਚੇ ਭੁਗਤ ਰਹੇ ਆ। ਜੇ ਸਾਨੂੰ ਅੱਜ ਉਹ ਪੈਸਾ ਮਿਲ ਜਾਂਦਾ, ਅਸੀਂ ਬੱਚਿਆਂ ਨੂੰ ਘੱਟ ਜਿਹੜੀ ਫੀਸ ਦੇ ਉੱਤੇ ਪੜ੍ਹਾ ਸਕਦੇ ਆ। ਬੱਚੇ ਪੜ੍ਹਨਾ ਚਾਹੁੰਦੇ ਆ ਗਰੀਬ ਘਰਾਂ ਦੇ, ਪਰ ਫੀਸ ਨਾ ਹੋਣ ਕਰਕੇ। ਦੇਖੋ, ਮੇਰੇ ਖਿਆਲ ਨਾਲ ਤਾਂ ਇਲੈਕਸ਼ਨ ਹੋਣੀ ਚਾਹੀਦੀ ਹੈ। ਮੈਂਬਰਾਂ ਨੂੰ ਸੋਚ ਸਮਝ ਕੇ ਆਪਣੀ ਮਰਜ਼ੀ ਨਾਲ ਜਿਹੜਾ ਹੈਗਾ ਪ੍ਰਧਾਨ ਚੁਣਨ ਦਾ ਮੌਕਾ ਮਿਲਣਾ ਚਾਹੀਦਾ। ਬਾਕੀ ਮੇਰੇ ਇਕੱਲੇ ਸੋਚਣਾ ਕੁਝ ਨਹੀਂ ਹੁੰਦਾ। ਇਲੈਕਸ਼ਨ ਮੈਂ ਸਮਝਦਾ ਹੋਣੀ ਚਾਹੀਦੀ ਹੈ, ਕਿਉਂਕਿ ਜੇ ਫਿਰ ਫਿਰ ਜਿਹੜੀ ਜੇ ਇਲੈਕਸ਼ਨ ਨਹੀਂ ਹੁੰਦੀ ਤਾਂ ਫਿਰ ਕਿਸੇ ਦੀ ਬੰਦੇ ਦੀ ਵੈਲਿਊ ਨਹੀਂ ਰਹਿੰਦੀ। ਨੰਬਰ ਇੱਕ ਗੱਲ। ਨੰਬਰ ਦੋ, ਜਿਹੜੀ ਚੀਜ਼ ਆਸਾਨੀ ਨਾਲ ਮਿਲ ਜਾਂਦੀ ਹੈ, ਫਿਰ ਉਹਦਾ ਜਿਹੜਾ ਪਾਵਰ ਜਿਹੜੀ ਹੈਗੀ ਆ, ਉਹਨੂੰ ਸਹੀ ਇਸਤੇਮਾਲ ਨਹੀਂ ਹੋ ਸਕਦਾ। ਦੇਖੋ, ਪਤਾ ਕਿਆ ਹੁੰਦਾ ਇੱਥੇ, ਜਿੱਥੇ ਇਹ ਜਿਹੜਾ ਜਿੱਥੇ ਮੰਦਰ ਹੈ, ਇਹ ਮੰਦਰ ਤੋਂ ਵੱਧ ਹੈ ਜਿੱਥੇ ਖੜੇ ਆਪਾਂ। ਜੇ ਇੱਥੇ ਬੰਦਾ ਕੁਰਸੀ ਤੇ ਬੈਠ ਕੇ ਆਪਣਾ ਜ਼ਮੀਰ ਮਾਰ ਕੇ ਗਲਤ ਕੰਮ ਕਰੇਗਾ, ਕੋਈ ਵੀ ਹੈ, ਜਾਂ ਜੇ ਪਿਛਲੇ ਚਲੇ ਗਏ ਜਾਂ ਜਿਹੜੇ ਨਵੇਂ ਆਉਣਗੇ, ਤਾਂ ਉਹ ਫਿਰ ਪਰਮਾਤਮਾ ਦਾ ਦੇਖ ਹੀ ਰਿਹਾ ਨਾ।